ਵਿਆਹ ਦੇ ਵਿੱਚ ਆਇਆ ਨਾਨਕਾ ਮੇਲ ਖੜਖੜ ਕੇ ਦੇਖਣ ਲੱਗੇ ਲੋਕ ਉੱਤੇ ਹੋ ਗਿਆ ਸਾਰਾ ਪਿੰਡ ਇਕੱਠਾ ਦੋਸਤੋ ਅਕਸਰ ਹੀ ਆ ਵਿਆਹ ਦੇ ਵਿੱਚ ਨਾਨਕਾ ਮੇਲ ਪੂਰੇ ਢੋਲ ਠਮੱਕੇ ਨਾਲ ਆਉਂਦਾ ਹੈ ਹੁਣ ਵਖਰੀ ਹੀ ਨਾਨਕਾ ਮੇਲ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਨਾਨਕਾ ਮੇਲ ਦਿਖਾਈ ਦੇ ਰਿਹਾ ਹੈ ਖਾਸ ਗੱਲ ਇਹ ਹੈ ਕਿ ਇਸ ਨਾਨਕਾ ਮੇਲ ਨੂੰ ਦੇਖ ਕੇ ਪੁਰਾਣੇ ਸੱਭਿਆਚਾਰਕ ਦੀ ਯਾਦ ਆਉਂਦੀ ਹੈ ਕਿਉਂਕਿ ਇਸ ਨਾਨਕਾ ਮੇਲ ਵਿੱਚ ਪੁਰਾਣੇ ਸਮਿਆਂ ਵਾਂਗ ਘੋੜੀ ਊਂਟ ਪੂਰੇ ਸਜਾ ਕੇ ਲਿਆਂਦੇ ਗਏ ਨੇ ਨਾਨਕਾ ਪਰਿਵਾਰ ਦੀਆਂ ਔਰਤਾਂ ਘਰੇ ਪਾ ਕੇ ਹੱਥਾਂ ਦੇ ਵਿੱਚ ਪੱਖੀਆਂ ਫੜ ਕੇ ਆ ਰਹੀਆਂ ਨੇ ਜਿੱਥੋਂ-ਜਿੱਥੋਂ ਵੀ ਇਹ ਨਾਨਕਾ ਪਰਿਵਾਰ ਲੰਘ ਕੇ ਆ ਰਿਹਾ ਸੀ ਲੋਕੋ ਇਹਨਾਂ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋ ਰਹੇ ਸੀ ਤੋਂ ਪੁਰਾਣੇ ਸਮਿਆਂ ਵਿੱਚ ਜਿੰਨੇ ਰੀਤੀ ਰਿਵਾਜ ਵਧੀਆ ਹੁੰਦੇ ਸੀ ਰਿਸ਼ਤੇ ਵੀ ਉਨੇ ਹੀ ਮਜ਼ਬੂਤ ਹੁੰਦੇ ਸੀ ਅਤੇ ਜਿੰਨੇ ਹੁਣ ਆਪਾਂ ਮਾਡਰਨ ਹੋ ਗਏ ਜਾ ਰਹੇ ਹਾਂ ਤੇ ਆਪਾਂ ਪੁਰਾਣੇ ਰੀਤੀ ਰਿਵਾਜਾਂ ਨੂੰ ਭੁੱਲਦੇ ਜਾ ਰਹੇ ਹਾਂ ਅਤੇ ਰਿਸ਼ਤੇ ਵੀ ਇੰਨੇ ਦਿਨ ਕਮਜ਼ੋਰ ਹੁੰਦੇ ਜਾ ਰਹੇ ਨੇ ਅਤੇ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ